ਸਿਹਤ ਕ੍ਰਾਂਤੀ ਦੇ ਚੱਲਦਿਆਂ ਪੰਜਾਬ ਸਰਕਾਰ ਵੱਲੋਂ ਪੰਜਾਬ 'ਚ ਤੀਹ ਨਵੇਂ ਵੱਖੋ ਵੱਖਰੇ ਜ਼ਿਲ੍ਹਿਆਂ 'ਚ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ, ਜਿਸ ਦੇ ਚੱਲਦਿਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜ਼ਿਲ੍ਹਾ ਬਠਿੰਡੇ ਦੇ ਪਿੰਡ ਚੌਂਕੇ ਵਿਖੇ ਜਾ ਕੇ ਆਮ ਆਦਮੀ ਕਲੀਨਿਕ ਦਾ ਉਦਘਾਟਨ ਕੀਤਾ। ਇਹਨਾਂ ਕਲੀਨਿਕਾਂ ਨੂੰ ਮਿਲਾ ਕੇ ਪੰਜਾਬ ਸਰਕਾਰ ਵੱਲੋਂ ਢਾਈ ਸਾਲਾਂ ਦੇ ਸਮੇਂ ਦੌਰਾਨ ਕੁੱਲ ਅੱਠ ਸੌ ਬਹੱਤਰ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ। ਇਸ ਮੌਕੇ ਲੋਕਾਂ ਨੂੰ ਸੰਬੋਧਨ ਕਰਦਿਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਪੂਰੇ ਪੰਜਾਬ ਵਿੱਚ ਲੋਕਾਂ ਨੂੰ ਸਿਹਤ ਸੇਵਾਵਾਂ ਦਿੱਤੀਆਂ ਜਾ ਰਹੀਆਂ ਹਨ। ਉਹਨਾਂ ਕਿਹਾ ਕਿ ਪੰਜਾਬ ਉਹਨਾਂ ਦਾ ਪਰਿਵਾਰ ਹੈ ਤੇ ਹਰ ਸਮੇਂ ਉਹ ਆਪਣੇ ਪਰਿਵਾਰ ਦੇ ਵਿੱਚ ਹੀ ਰਹਿੰਦੇ ਹਨ। ਪੰਜਾਬ ਸਰਕਾਰ ਵੱਲੋਂ ਬਿਨਾਂ ਭ੍ਰਿਸ਼ਟਾਚਾਰ ਦੇ ਘਰ ਘਰ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੱਸਿਆ ਕਿ ਸਰਕਾਰ ਲਗਾਤਾਰ ਪੰਜਾਬ ਅੰਦਰ ਵਿਕਾਸ ਕਰਾ ਰਹੀ ਹੈ, ਜਿਵੇਂ ਕਿ ਘਰ ਘਰ ਮੁਫਤ ਬਿਜਲੀ, ਸਮੇਂ ਸਿਰ ਮਿਲ ਰਹੀ ਕਿਸਾਨਾਂ ਨੂੰ ਮੋਟਰਾਂ ਵਾਲੀ ਲਾਈਟ, ਖੇਤਾਂ ਦੀਆਂ ਟਾਲਾਂ ਤੱਕ ਨਹਿਰੀ ਪਾਣੀ ਪਹੁੰਚਾਉਣਾ।
ਚੁਰਾਸੀ ਪਰਸੈਂਟ ਪਾਣੀ ਕੱਸੀਆਂ ਦਾ ਤੇ ਨਹਿਰਾਂ ਦਾ ਤੇ ਨਾਲਿਆਂ ਦਾ ਆਪਣੇ ਖੇਤਾਂ 'ਚ ਆਉਂਦਾ ਜੀ। ਚੁਰਾਸੀ ਪਰਸੈਂਟ, ਚਾਰ ਗੁਣਾ ਵੱਧ ਗਿਆ ਜੀ। ਤੁਹਾਡੇ ਪਿੰਡਾਂ ਵੱਲ ਵੀ ਆਇਆ ਹੋਣਾ, ਟੇਲਾਂ ਤੇ ਕਿਤੇ ਆ ਗਿਆ, ਸੂਇਆਂ 'ਚ ਨਵੀਆਂ ਪਾਈਪਾਂ ਪਾਤੀਆਂ, ਪਾਈਪਾਂ ਗਾਹਾਂ ਤੱਕ ਲੈ ਗਏ ਜਿੱਥੇ ਤੱਕ ਨਹੀਂ ਵੀ ਪਹਿਲਾਂ ਜਦ ਕੱਸੀਆਂ ਪਹੁੰਚਦੀਆਂ ਸੀ। ਇਸ ਵਾਰ ਹੜ੍ਹ ਨਹੀਂ ਆਏ, ਮੀਂਹ ਤਾਂ ਬਹੁਤ ਪਿਆ, ਹੜ੍ਹ ਕਿਉਂ ਨਹੀਂ ਆਏ? ਪਾਣੀ ਵੰਡਿਆ ਗਿਆ, ਪਾਣੀ ਸਪਲਿਟ ਹੋ ਗਿਆ ਨਦੀਆਂ, ਨਹਿਰਾਂ, ਨਾਲਿਆਂ, ਕੱਸੀਆਂ 'ਚ, ਤਾਂ ਕਿਤੇ ਇੱਕ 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 ਦੋ ਜਗ੍ਹਾ ਤੇ ਕਿਤੇ ਫਲੱਡ ਵਾਲੀ ਸਿਚੁਏਸ਼ਨ ਨਹੀਂ ਬਣੀ। ਇਹਨੂੰ ਹੁਣ ਸੌ ਤੇ ਲੈ ਕੇ ਜਾਣਾ। ਤੁਸੀਂ ਹੈਰਾਨ ਹੋ ਜਾਓਗੇ, ਚੌਦਾਂ ਲੱਖ ਟਿਊਬਵੈੱਲ ਹੈ, ਉਹਦੇ ਚੋਂ ਜੇ ਪੰਜ ਛੇ ਲੱਖ ਟਿਊਬਵੈੱਲ ਵੀ ਬੰਦ ਹੋ ਗਿਆ ਨਾ, ਧਰਤੀ ਵਾਲਾ ਪਾਣੀ ਤਾਂ ਆਊਗਾ ਤੇ ਨਾਲੇ ਬਿਜਲੀ ਬਚੂਗੀ ਤੇ ਨਾਲੇ ਜਿਹੜਾ ਆਪਾਂ ਗੁਰੂ ਨਾਨਕ ਸਾਹਿਬ ਦਾ ਵਚਨ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹਨੂੰ ਉਹਨੂੰ ਵੀ ਕਿਤੇ ਨਾ ਕਿਤੇ ਆਪਾਂ ਸਹੀ ਸਾਬਤ ਕਰਾਂਗੇ।
ਪੰਜਾਬ ਸਰਕਾਰ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲਿਆਉਣ ਲਈ ਲਗਾਤਾਰ ਵਚਨਬੱਧ ਹੈ ਤੇ ਲੋਕਾਂ ਨੂੰ ਹਰ ਇੱਕ ਸਹੂਲਤ ਦਿੱਤੀ ਜਾ ਰਹੀ ਹੈ, ਜਿਸ ਦੇ ਨਾਲ ਪੰਜਾਬ ਦੀ ਆਵਾਮ ਵੀ ਬੇਹੱਦ ਖੁਸ਼ ਹੈ ਤੇ ਸਰਕਾਰ ਦੀ ਧੰਨਵਾਦੀ ਹੈ।